ਇਹਦਾ 7 ਲੱਖ 58,000 ਜਿਹੜੇ ਕਰਕੇ ਉਹ ਹੈਗਾ ਜੀ 6-15।
ਹੋਰ ਕਿਆ ਹਾਲ ਹੈ ਚੰਨੀ? ਬਸ ਜਿੱਦਣ ਦਾ ਤੁਹਾਡੇ ਇਲਾਕੇ ਚੋਂ ਪੈਰ ਨਿਕਲਿਆ
ਅੱਗੇ ਕਰ ਲਓ, ਗੁਰਦੁਆਰਾ ਸਾਹਿਬ ਦੇ ਕੋਲ।
ਬਾਜੀ ਆਓ, ਇਹ ਬੀਜ ਦਾ ਲੋਕ ਖੁਦ ਪਾਓ। ਇਹ ਬੀਜ ਦਾ ਖੁਦ ਨਹੀਂ, ਨਹੀਂ।
ਪੂਰੇ ਲਿਆ। ਆਇਓ ਚਾਚਾ, ਆ ਜਾਓ। ਦੋ ਟਾਈਲਾਂ ਬਣਾ ਦੇ।
ਹੋਰ ਲਿਆ, ਹੋਰ ਲਿਆ।
ਇਸੇ ਕੋਲ ਮੈਨੂੰ ਖੁੰਦ ਖੁੰਦੀ ਆ, ਇਸੇ ਕੋਲ ਮੈਨੂੰ ਖੁੰਦ।
ਉਹ ਆ ਜਾਓ ਮਹਾਰਾਜ, ਉਸਤਾਦ ਜੀ।
ਰਵੀ ਚੰਗਾ।
ਹਿੰਮਤ, ਹਿੰਮਤ, ਬਸ ਹੌਸਲਾ।
ਪਿੱਛੇ ਹੋਏ ਸਨੀ ਵੀਰ।
ਲਓ ਸਰ।
ਚਲੋ, ਹੋ ਜਾ ਵਿੱਚ ਨੂੰ, ਹੋ ਜਾ, ਹੋ ਜਾ, ਹੋ ਜਾ, ਹੋ ਜਾ।
ਆਪਣਾ ਹੀ ਬੰਦਾ ਵਿੱਚੇ ਘੁੰਮੀ ਜਾਂਦਾ ਸਰ।
ਲਓ ਸਰ, ਲਓ।
ਇੱਕ ਮਿੰਟ, ਇੱਕ ਮਿੰਟ, ਸਾਹਮਣੇ ਦੇਖਿਓ ਜੀ। MLA ਸਾਹਿਬ, MLA ਸਾਹਿਬ, ਸਾਹਮਣੇ ਦੇਖਿਓ।
ਬੋਲੇ ਸੋ ਨਿਹਾਲ।
ਹਾਂਜੀ, ਹਾਂਜੀ, ਹਾਂਜੀ।
ਆ ਜਾਓ ਆਂਟੀ।
ਸਰ, ਮਾਈਕ ਲਾਓ।
ਮਾਈਕ ਲੋੜ ਹੀ ਨਹੀਂ, ਬਸ ਉਹ ਲਾ ਤਾ ਇੱਕੋ।
ਨਹੀਂ ਹੁੰਦੀ।
ਰਹਿਣ ਦੇ ਯਾਰ।
ਰਹਿਣ ਦੇ ਫਿਰ।
ਆਏ ਪਰ ਮਾਈਕ ਸਹੀ ਨਹੀਂ, ਆਵਾਜ਼ ਨਹੀਂ ਆਉਂਦੀ ਮੇਰੀ।
ਲੋੜ ਹੀ ਨਹੀਂ ਬਸ। ਕਰਾਂ ਸ਼ੁਰੂ?
ਭਾਈ, ਮਾਈਕ ਥੱਲੇ ਕਰੋ ਥੋੜਾ ਜਿਹਾ।
ਸਰ, ਕਿਹੜੇ ਕਿਹੜੇ ਵਾਰਡ ਦੇ ਵਿੱਚ ਜਿਹੜਾ ਅੱਜ ਇੰਟਰਲੋਕ ਟਾਈਲਾਂ ਦਾ ਕੰਮ ਸ਼ੁਰੂ ਕਰਵਾਇਆ ਜਾ ਰਿਹਾ?
ਅੱਜ 8 ਨੰਬਰ ਤੇ 9 ਨੰਬਰ ਵਾਰਡ ਦੇ ਵਿੱਚ ਇੰਟਰਲੌਕ ਟਾਈਲਾਂ ਦਾ ਕੰਮ ਜਿਹੜਾ ਬਹੁਤ ਲੰਮੇ ਸਮੇਂ ਤੋਂ ਅਟਕਿਆ ਹੋਇਆ ਸੀ, ਉਹ ਸ਼ੁਰੂ ਕਰਵਾਇਆ ਗਿਆ ਤੇ ਤਕਰੀਬਨ 13-14 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇਹ ਕੰਮ ਅੱਜ ਦਾ, ਜਿਹਦਾ ਅਸੀਂ ਉਦਘਾਟਨ ਕੀਤਾ ਹੁਣ ਸਾਰੇ ਕੌਂਸਲਰ ਸਾਹਿਬਾਨਾਂ ਨੇ ਤੇ ਗਲੀ ਮੁਹੱਲੇ ਦੇ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਨੇ ਸਾਰਿਆਂ ਰਲ ਕੇ ਕੰਮ ਕੀਤਾ। ਸੋ ਬੜਾ ਵਧੀਆ ਤਰੀਕੇ ਨਾਲ ਬਣਾਵਾਂਗੇ ਤੇ ਚੰਗੀ ਜਿਹੜੀ ਆ ਗਲੀ ਬਣਾ ਕੇ ਦੇਵਾਂਗੇ।
ਜਿਹੜੇ ਬਾਕੀ ਵਾਰਡ ਰਹਿੰਦੇ, ਉਹਨਾਂ ਦਾ ਕੰਮ ਕਦ ਤੱਕ ਸ਼ੁਰੂ ਹੋਊਗਾ?
ਬਿਲਕੁਲ ਜੀ, ਸਾਡੇ ਕੋਲ ਤਕਰੀਬਨ ਕਿੰਨਿਆਂ ਦਾ 29 ਗਲੀਆਂ ਜੀ, 29 ਗਲੀਆਂ ਜਿਹੜੀਆਂ ਟੋਟਲ ਨੇ, ਉਹ ਆਪਣੇ ਕੋਲੇ ਹੈਗਾ ਕੰਮ ਤੇ ਉਹ ਸਾਰਿਆਂ 'ਚ ਹੀ ਜਿਵੇਂ ਅੱਜ ਦਾ ਕੀਤਾ, ਕੱਲ੍ਹ ਜਾਂ ਪਰਸੋਂ ਦਾ ਕਰ ਦਾਂਗੇ, ਸਾਰਿਆਂ ਦਾ ਆਪਾਂ ਸ਼ੁਰੂ ਕਰਾ ਦਾਂਗੇ।
ਜੀ।
ਅਸੀਂ ਲੋਕਾਂ ਨੂੰ ਨਾਲ ਲੈ ਕੇ ਕੰਮ ਕਰਾਉਣਾ ਚਾਹੁੰਦੇ ਹਾਂ। ਮੈਂ ਦੱਸਣਾ ਚਾਹੁੰਦਾ, ਤੁਸੀਂ ਦੇਖਿਆ ਜਦੋਂ ਵੀ ਮੈਂ ਕੋਈ ਗਲੀ ਬਣਾਉਣਾ ਤੇ ਮੈਂ ਉੱਥੋਂ ਦੇ ਲੋਕਾਂ ਨੂੰ ਕਹਿੰਦਾ ਕਿ ਤੁਸੀਂ ਆਪ ਧਿਆਨ ਰੱਖੋ ਜੋ ਬਣ ਰਹੀ ਹੈ, ਕੱਲ੍ਹ ਨੂੰ ਕੋਈ ਇਹਨਾਂ ਨੂੰ ਦਿੱਕਤ ਨਾ ਆਵੇ। ਠੇਕੇਦਾਰ ਸਾਹਿਬ ਨੂੰ ਵੀ ਸਪੈਸ਼ਲ ਕਿਹਾ ਗਿਆ ਕਿ ਭਰਾ ਮੇਰੇ ਆ, ਕੱਲ੍ਹ ਨੂੰ ਉਹ ਇਸ ਗੱਲ ਦੀ ਕਿੱਲਤ ਨਾ ਆਵੇ ਵੀ ਅੱਜ ਟੁੱਟ ਗਈ, ਕੱਲ੍ਹ ਬਣਾਈ, ਅੱਜ ਟੁੱਟ ਗਈ, ਇੱਦਾਂ ਦਾ ਕੋਈ ਕੰਮ ਹੋਊਗਾ। ਸੋ ਆਪਾਂ ਜੋ ਕੰਮ ਕਰਾਂਗੇ, ਚੰਗੇ ਚੰਗਾ ਪਾਇਦਾਰ ਕੰਮ।
ਸਰ, ਨਾਮਦੇਵ ਰੋਡ ਦਾ 90 ਲੱਖ ਰੁਪਏ ਆਇਆ ਜੀ, ਉਹ ਸੜਕ ਕਦੋਂ ਤੱਕ ਬਣ ਜੂਗੀ?
ਉਹਦਾ ਜੀ ਮੇਰੇ ਖਿਆਲ ਮੀਟਿੰਗ 'ਤੇ ਖੜਾ, ਲਾਸਟ ਮੀਟਿੰਗ 'ਤੇ ਖੜਾ ਜੀ। ਉਹ ਸਾਡਾ ਜਿਹੜਾ ਸਾਨੂੰ ਉਹਦੇ ਨਾਲ ਅਸੀਂ ਤਾਂ ਪਹਿਲਾਂ ਹੀ ਕਰਵਾ ਦਿੱਤਾ। ਹੁਣ ਉਹ ਜਿਹੜਾ ਹੈਗਾ ਦੇਖੋ ਕਦੋਂ ਮਤਲਬ ਅੱਖ ਖੁੱਲ੍ਹਦੀ ਆ, ਮੀਟਿੰਗ ਹੁੰਦੀ ਆ। ਜਦੋਂ ਮੀਟਿੰਗ ਕਰਨਗੇ ਉਹਨਾਂ ਨੇ ਇਹ ਕਾਰਪੋਰੇਟਰ ਮੀਟਿੰਗ ਦਾ ਪ੍ਰਧਾਨ ਜੀ ਦਾ ਹੁੰਦਾ। ਸੋ ਸਾਡੇ ਵੱਲੋਂ ਕੋਈ ਉਹ ਨਹੀਂ, ਪੰਜਾਬ ਸਰਕਾਰ ਵੱਲੋਂ ਕੋਈ ਉਹ ਨਹੀਂ, ਮੁੱਖ ਮੰਤਰੀ ਸਾਹਿਬ ਵੱਲੋਂ ਕੋਈ ਉਹ ਨਹੀਂ। ਅਸੀਂ ਹਮੇਸ਼ਾ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੁੰਦੇ ਹਾਂ, ਪਰ ਜਦੋਂ ਉੱਥੋਂ ਮੀਟਿੰਗ ਹੋਊਗੀ, ਦੇਖੋ ਮੀਟਿੰਗ ਪਿੱਛੇ ਤੁਹਾਨੂੰ ਪਤਾ ਪਿਛਲੇ 2-3 ਸਾਲਾਂ 'ਚ 5-6 ਤਾਂ ਮੀਟਿੰਗਾਂ ਹੋਈਆਂ ਨੇ ਸਾਰੀਆਂ। ਸੋ ਸ਼ਹਿਰ ਦਾ ਕੰਮ ਜਿਹੜਾ ਲੋਕਾਂ ਨੂੰ ਨਹੀਂ ਪਤਾ, ਲੋਕ ਸਿਰਫ MLA ਨੂੰ ਤਾਂ ਸਰਕਾਰ ਨੂੰ ਮਾੜਾ ਕਹਿੰਦੇ ਹੁੰਦੇ ਨੇ, ਕਿਉਂਕਿ ਚਲੋ ਲੋਕਾਂ ਨੂੰ ਇਹਦੀ ਸਮਝ ਵੀ ਨਹੀਂ ਹੁੰਦੀ, ਪਰ ਐਕਚੁਅਲ 'ਚ ਕੀ ਹੁੰਦਾ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅੱਜ ਦੱਸ ਹੀ ਦੇਣਾ ਚਾਹੁੰਦਾ, ਐਕਚੁਅਲ 'ਚ ਕੀ ਹੁੰਦਾ, ਜਿਹੜਾ ਸ਼ਹਿਰ ਦਾ ਕੰਮ ਹੁੰਦਾ ਉਹ ਸ਼ਹਿਰ ਦੇ ਪ੍ਰਧਾਨ ਨੇ ਕਰਨਾ ਹੁੰਦਾ, ਸ਼ਹਿਰ ਦੇ ਪ੍ਰਧਾਨ ਨੇ ਮੀਟਿੰਗ 'ਚ ਕਰਾਉਣਾ। ਜਦੋਂ ਮੀਟਿੰਗ ਹੀ ਨਹੀਂ ਹੁੰਦੀ ਆਪਣੇ ਕਈ ਕਈ ਮਹੀਨੇ, ਮਤਲਬ 3 ਸਾਲ 'ਚ ਮਤਲਬ 5-6 ਮੀਟਿੰਗ ਹੋਈਆਂ ਹੋਣਗੀਆਂ ਸਾਰੀਆਂ, 6-7। ਸੋ ਇਸ ਕਰਕੇ ਆਹ ਵੀ ਕੰਮ ਜਿਹੜਾ ਆ ਇਹਨਾਂ ਕਰਕੇ ਲੇਟ ਹੋਇਆ, ਨਹੀਂ ਪੈਸੇ ਦੀ ਸਰਕਾਰ ਕੋਲੇ ਕੋਈ ਕਮੀ ਨਹੀਂ ਹੈਗੀ, ਪੈਸਾ ਬਹੁਤ ਪੈਸਾ ਆਉਂਦਾ ਸਾਡੇ ਕੋਲੇ, ਕੋਈ ਦਿੱਕਤ ਨਹੀਂ। ਪਰ ਜਦੋਂ ਹੁਣ ਮੀਟਿੰਗਸ ਹੋਣਗੀਆਂ, ਮੀਟਿੰਗ 'ਚੋਂ ਹੀ ਪਾਸ ਹੋਣਾ ਹੁੰਦਾ। ਸੋ ਲੋਕਾਂ ਨੂੰ ਮੈਂ ਤੁਹਾਡੇ ਚੈਨਲ ਰਾਹੀਂ ਦੱਸ ਦੇਣਾ ਚਾਹੁੰਦਾ ਕਿ ਮੇਰਾ ਆਪਣਾ ਸ਼ਹਿਰ ਹੈ ਯਾਰ, ਇੱਥੇ ਜੰਮੇ ਪਲੇ ਆ, ਤਾਂ ਮੇਰੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਇਹਨੂੰ ਸੋਹਣਾ ਬਣਾ ਕੇ ਰੱਖਣਾ, ਇਹਨੂੰ ਵਧੀਆ ਬਣਾਉਣਾ। ਪਰ ਉਹਦੇ ਲਈ ਜਿਹੜੀ ਕਾਗਜ਼ ਕਲਮ ਚੱਲਣੀ ਹੈਗੀ ਆ, ਉਹ ਉੱਥੇ ਦੇ ਪ੍ਰਧਾਨ ਦੀ ਹੁੰਦੀ ਹੈ। ਸੋ ਜਦੋਂ ਪ੍ਰਧਾਨ ਜੀ ਮੀਟਿੰਗ, ਮੈਂ ਤਾਂ ਕਹਿੰਦਾ ਕੱਲ੍ਹ ਨੂੰ ਕਰ ਲੈਣ, ਪਰਸੋਂ ਨੂੰ ਕਰ ਲੈਣ, ਮੀਟਿੰਗ ਕਰਨ, ਉਹ 'ਚ ਨਿਬੇੜਾ ਕਰ ਦੇਣ ਸਾਰਾ ਜਿਹੜਾ ਹੈਗਾ, ਜਿਹੜੇ ਜਿਹੜੇ ਕੰਮ ਕਰਨ ਵਾਲੇ ਆਪਣਾ ਕਰਵਾ ਲੈਣ। ਮੇਰੇ ਵੱਲੋਂ ਕੋਈ ਉਹ ਨਹੀਂ।
ਐਮਐਲਏ ਸਾਹਿਬ, ਇੱਕ ਬਾਜ਼ਾਰ।